ਕਾਂਗਰਸ ਪਾਰਟੀ ਦੇ ਵਾਰਡ ਨੰਬਰ 22 ਤੋਂ ਮਜ਼ਬੂਤ ਉਮੀਦਵਾਰ ਕੁਲਜੀਤ ਸਿੰਘ ਦੇ ਚੋਣ ਦਫ਼ਤਰ ਦਾ ਉਦਘਾਟਨ ਹਲਕਾ ਸਾਹਨੇਵਾਲ ਦੇ ਇੰਚਾਰਜ ਬਿਕਰਮ ਸਿੰਘ ਬਾਜਵਾ ਨੇ ਕੀਤਾ। ਇਸ ਉਪਰੰਤ ਉਹਨਾਂ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਕੁਲਜੀਤ ਸਿੰਘ ਨੂੰ ਜੇਤੂ ਉਮੀਦਵਾਰ ਦੱਸਿਆ ਅਤੇ ਹੱਥ ਪੰਜੇ ਦਾ ਬਟਨ ਦਬਾਉਣ ਦੀ ਅਪੀਲ ਕੀਤੀ ਹੈ। ਉਹਨਾਂ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਲੁਭਾਵਣੇ ਵਾਅਦਿਆਂ ਤੋਂ ਬਚਣ ਦੀ ਅਪੀਲ ਕਰਦਿਆਂ ਕਿਹਾ ਕਿ ਇਹਨਾਂ ਨੇ ਪਹਿਲਾਂ ਵੀ ਗਰੰਟੀਆਂ ਦੇ ਸੋਸੇ ਨਾਲ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਹੈ ਅਤੇ ਹੁਣ ਵੀ ਅਜਿਹੀਆਂ ਹੀ ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ, ਜੋ ਲੋਕਾਂ ਨਾਲ ਇੱਕ ਹੋਰ ਧੋਖਾ ਹੈ। ਕੁਲਜੀਤ ਸਿੰਘ ਨੇ ਕਿਹਾ ਕਿ ਜੇਕਰ ਲੋਕ ਉਹਨਾਂ ਉੱਤੇ ਵਿਸ਼ਵਾਸ ਕਰਕੇ ਵੋਟ ਪਾਉਂਦੇ ਨੇ ਤਾਂ ਉਹ ਵਾਰਡ ਦੀ ਨੁਹਾਰ ਬਦਲ ਦੇਣਗੇ। ਉਹਨਾਂ 21 ਦਸੰਬਰ ਨੂੰ ਹੱਥ ਪੰਜੇ ਵਾਲਾ ਬਟਨ ਦਬਾਉਣ ਦੀ ਅਪੀਲ ਕੀਤੀ ਹੈ। ਇਸ ਮੌਕੇ ਉਹਨਾਂ ਦੇ ਨਾਲ ਸੀਨੀਅਰ ਕਾਂਗਰਸੀ ਆਗੂ ਵੀ ਹਾਜ਼ਰ ਸਨ। ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾਂ ਦੀ ਰਿਪੋਰਟ।
ਇਹ ਕਾਰਪੋਰੇਸ਼ਨ ਦੇ ਵਿੱਚ 22 ਨੰਬਰ ਵਾਰਡ ਦੇ ਵਿੱਚ ਕੁਲਜੀਤ ਸਿੰਘ ਸਾਡਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਖੜਾ। ਅੱਜ ਇਹਨਾਂ ਦੇ ਦਫ਼ਤਰ ਦਾ ਉਦਘਾਟਨ ਸੀ। ਸਾਨੂੰ ਇਹ ਸੀ ਕਿ ਥੋੜੇ ਜਿਹੇ ਬੰਦੇ ਹੀ ਹੋਣਗੇ, ਪਰ ਇੱਥੇ ਆ ਕੇ ਦੇਖਿਆ ਬਹੁਤ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਇਹ ਆਪ ਨੌਜਵਾਨ ਆ, ਨੌਜਵਾਨ ਔਰ ਇਲਾਕੇ ਦੀਆਂ ਬੀਬੀਆਂ ਭੈਣਾਂ ਇਕੱਠੀਆਂ ਹੋਈਆਂ ਹੋਈਆਂ ਸੀ। ਅੱਜ ਲੋਕ ਕਹਿ ਰਹੇ ਸੀ ਕਿ ਅਸੀਂ ਇਹਨੂੰ ਜਿਤਾ ਕੇ ਭੇਜਾਂਗੇ ਔਰ 21 ਤਰੀਕ ਨੂੰ ਜਿਹੜਾ ਸ਼ਾਮ ਨੂੰ ਰਿਜ਼ਲਟ ਆਊਗਾ, ਕੁਲਜੀਤ ਸਿੰਘ ਉੱਥੇ ਜਿੱਤਿਆ ਹੋਇਆ ਕੌਂਸਲਰ ਹੋਊਗਾ 22 ਨੰਬਰ ਵਾਰਡ ਦਾ।
ਗੁਰੂ ਸਾਹਿਬ ਦੀ ਬਖਸ਼ੀ ਪਿਆਰੀ ਸਾਂਝ ਨੂੰ ਫਤਿਹ ਬਖਸ਼ੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਰਦਾਰ ਬਿਕਰਮ ਸਿੰਘ ਜੀ ਬਾਜਵਾ ਜੀ ਦਾ, ਸੋਨੀ ਰਤਨਗੜ੍ਹ ਜੀ ਦਾ, ਸਵਰਨ ਸਿੰਘ ਖਵਾਜਕੇ ਜੀ ਦਾ ਅਤੇ ਜਸਪਾਲ ਸਿੰਘ ਜੀ ਗਾਈ ਭੈਣੀ ਜੀ ਦਾ, ਜਿਨ੍ਹਾਂ ਨੇ ਕੁਲਜੀਤ ਸਿੰਘ ਬਾਈ ਜੀ ਨੂੰ ਵਾਰਡ ਨੰਬਰ 22 ਤੋਂ ਉਮੀਦਵਾਰ ਬਣਾ ਕੇ, ਕਾਂਗਰਸ ਪਾਰਟੀ ਦਾ ਉਮੀਦਵਾਰ ਬਣਾ ਕੇ ਇੰਨਾ ਮਾਣ ਬਖਸ਼ਿਆ, ਜੋ ਕਿ ਇੱਕ ਆਮ ਘਰ ਦੇ ਨੌਜਵਾਨ ਨੇ। ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਘਰ ਗੁਰਦੁਆਰੇ ਵਾਲੀ ਗਲੀ 'ਚ ਹੈ। ਉਹ ਕੋਈ ਰਾਜਨੀਤਿਕ ਕਰੀਅਰ ਨਹੀਂ ਰੱਖਦੇ, ਉਹ ਬਹੁਤ ਹੀ ਆਮ ਘਰ ਤੋਂ ਉੱਠੇ ਹੋਏ ਨੌਜਵਾਨ ਨੇ। ਸੋ ਸਾਡੀ ਬੇਨਤੀ ਸਿਰਫ ਇੰਨੀ ਹੈ ਕਿ ਜੇ ਇਸ ਵਾਰ ਇੱਕ ਆਮ ਘਰ ਦੇ ਮੁੰਡੇ ਨੂੰ ਮੌਕਾ ਦਿੱਤਾ ਹੈ ਕਾਂਗਰਸ ਪਾਰਟੀ ਨੇ, ਤਾਂ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ। ਨਾਲੇ ਦੂਜੀ ਗੱਲ, ਆਪ ਸਰਕਾਰ ਦੀ 3 ਸਾਲ ਦੀ ਕਾਰਗੁਜ਼ਾਰੀ ਦੇਖ ਲਓ, ਕੋਈ ਕੰਮ ਨਹੀਂ ਹੋਇਆ। ਆਪਾਂ ਜੇ ਸਿਰਫ ਇੱਕ ਉਹਨਾਂ ਦਾ ਕੰਮ ਹੈ ਜੋ ਉਹਨਾਂ ਨੇ ਬਿਜਲੀ ਮੁਫਤ ਕੀਤੀ, ਬਟ ਬਿਜਲੀ ਵਾਸਤੇ ਵੀ ਮੈਂ ਕਹਿਣਾ ਚਾਹੂੰਗਾ, ਆਪ ਸਰਕਾਰ 2100 ਕਰੋੜ ਰੁਪਇਆ ਪੀਐਸਪੀਸੀਐਲ ਨੂੰ ਸਬਸਿਡੀ ਦਿੰਦੀ ਹੈ। ਜੇ ਉਹੀ 2100 ਕਰੋੜ ਰੁਪਏ ਦੀ ਇੰਡਸਟਰੀ ਲਾਈ ਜਾਵੇ ਲੁਧਿਆਣੇ 'ਚ, ਕਿੰਨੇ ਮੁੰਡੇ ਬੈਠੇ ਨੇ ਜਿਨ੍ਹਾਂ ਨੂੰ ਰੋਜ਼ਗਾਰ ਮਿਲ ਜੇ, ਜਿਨ੍ਹਾਂ ਦੀਆਂ 60-60 ਹਜ਼ਾਰ ਰੁਪਏ, ਲੱਖ ਲੱਖ ਰੁਪਏ ਤਨਖਾਹਾਂ ਹੋਵਣ। ਤੇ ਜੇ ਸਾਡੀਆਂ ਲੱਖ ਲੱਖ ਰੁਪਏ ਤਨਖਾਹਾਂ ਨੇ ਨਾ, ਸਾਨੂੰ 4000 ਰੁਪਏ ਬਿਜਲੀ ਦਾ ਬਿੱਲ ਦੇਣ ਤੋਂ ਨਹੀਂ ਦੁਖਦਾ। ਸੋ ਇਸ ਕਰਕੇ ਸਾਨੂੰ ਮੁਹਤਾਜ ਬਣਾਉਣ ਦੀ ਜਗ੍ਹਾ ਸਾਨੂੰ ਰੋਜ਼ਗਾਰ ਦਿੱਤਾ ਜਾਵੇ। ਸੋ ਇਸ ਕਰਕੇ ਇਹ ਜਿਹੀ ਨੌਜਵਾਨ ਦੀ ਸੋਚ ਰੱਖਣ ਵਾਲੇ ਨੂੰ ਆਪਾਂ ਜਿਤਾਈਏ ਤਾਂ ਤਾਂ ਜੋ ਇਸ ਵਾਰਡ ਦਾ ਜੋ ਵਿਕਾਸ ਰੁਕਿਆ ਹੋਇਆ ਸੀ, ਉਹ ਬਰਕਰਾਰ ਹੋ ਸਕੇ। ਸੋ ਮੇਰੀ ਨਿੱਕੀ ਜਿਹੀ ਬੇਨਤੀ ਸਿਰਫ ਇੰਨੀ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਤਾਈਏ। ਸਭ ਤੋਂ ਤੀਜੀ, ਜੇ ਆਪ ਸਰਕਾਰ ਕਹਿੰਦੀ ਹੈ ਨਾ ਜੀ ਸਾਡੀ ਕਾਰਗੁਜ਼ਾਰੀ ਵਧੀਆ ਹੈ, ਕਾਰਗੁਜ਼ਾਰੀ ਵਧੀਆ ਦਾ ਤੁਸੀਂ ਨਤੀਜਾ ਦੇਖ ਲਓ, 1.5 ਸਾਲ ਕੌਂਸਲਰ ਦੀਆਂ ਵੋਟਾਂ ਡਿਲੇ ਚੱਲ ਰਹੀਆਂ ਨੇ। ਹੁਣ ਵੀ ਸੁਪਰੀਮ ਕੋਰਟ ਤੋਂ ਫਟਕਾਰ ਲੱਗਣ ਤੋਂ ਬਾਅਦ ਇਹਨਾਂ ਨੇ ਸ਼ਹੀਦੀ ਦਿਹਾੜਿਆਂ ਵਿੱਚ ਵੋਟਾਂ ਰੱਖ ਲੀਆਂ। ਸ਼ਹੀਦੀ ਦਿਹਾੜੇ ਸਾਡੇ ਲਈ ਕਿੰਨੇ ਸਤਿਕਾਰਯੋਗ ਨੇ, ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ। 21 ਦਸੰਬਰ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹੀਦ ਹੋਏ ਸੀ ਚਮਕੌਰ ਦੀ ਗੜ੍ਹੀ 'ਚ, ਤੇ ਸਾਨੂੰ ਇਹ ਵੋਟਾਂ ਪਾਉਣ ਲਈ ਮਜਬੂਰ ਕਰ ਰਹੇ ਨੇ। ਸੋ ਇਸ ਕਰਕੇ ਮੇਰੀ ਸਿਰਫ ਇੰਨੀ ਕੁ ਬੇਨਤੀ ਹੈ ਕਿ ਅਸੀਂ ਖੁਦ ਸਮਝਦਾਰ ਬਣੀਏ ਤੇ ਇਹਨਾਂ ਦੀਆਂ ਕਾਰਗੁਜ਼ਾਰੀਆਂ ਨੂੰ ਸਮਝੀਏ ਤੇ ਇਸ ਵਾਰ ਕਾਂਗਰਸ ਨੂੰ ਜਿਤਾਈਏ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਧੰਨਵਾਦ ਕਰਦਾ ਆਪ ਸਭ ਦਾ ਜੋ ਮੇਰੇ ਇੱਕ ਨਿੱਕੇ ਜਿਹੇ ਸੱਦੇ ਤੇ ਆਏ, ਤੇ ਮੇਰਾ ਦੂਜਾ ਧੰਨਵਾਦ ਹੈ ਸਾਡੇ ਕਾਂਗਰਸ ਦੇ ਇੰਚਾਰਜ ਵਿਕਰਮਜੀਤ ਸਿੰਘ ਬਾਜਵਾ, ਵਿਕਰਮ ਬਾਜਵਾ, ਉਹਨਾਂ ਦੇ ਨਾਲ ਸਵਰਨ ਸਿੰਘ ਜੀ ਖਵਾਜਕੇ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਤੇ ਟਿਕਟ ਦੇ ਕੇ ਨਵਾਜਿਆ। ਤੇ ਮੈਂ ਹੁਣ ਤੁਹਾਨੂੰ ਸਿਰਫ ਇਹ ਵਾਅਦਾ ਕਰ ਸਕਦਾ ਵੀ ਜਿੱਦਾਂ ਦੇ ਹੈਗੇ ਆ, ਉਦਾਂ ਦੇ ਜਿੱਤਣ ਤੋਂ ਬਾਅਦ ਵੀ ਰਵਾਂਗੇ ਤੇ ਕੰਮ ਉਦਾਂ ਹੀ ਹੁੰਦੇ ਰਹਿਣਗੇ। ਤੇ ਸਾਨੂੰ ਵੋਟ ਪਾ ਕੇ ਕਾਮਯਾਬ ਬਣਾਓ। ਸਾਡੀ ਜਿੱਤ ਤੁਹਾਡੀ ਕਾਮਯਾਬੀ ਦੇ ਨਾਲ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।